ਸੱਟ ਤਾਂ ਬਹੁਤ ਲੱਗੀ।
ਸੱਟ ਜ਼ਿਆਦਾ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਰੋਡ ਹੈਗਾ ਜੀ ਲੁਧਿਆਣੇ ਤੋਂ ਜਦੋਂ ਆਪਾਂ ਮਲੇਰਕੋਟਲੇ ਵਾਲੇ ਸਾਈਡ ਨੂੰ ਜਾਂਦੇ ਆ ਤਾਂ ਡੇਹਲੋਂ ਤੋਂ 2-4 ਕਿਲੋਮੀਟਰ ਲੁਧਿਆਣੇ ਵਾਲੀ ਸਾਈਡ ਨੂੰ ਅੱਜ ਸਵੇਰੇ ਸਵੇਰੇ ਆ ਵੀਰ ਆ ਸਾਡਾ, ਜਿਹਨੂੰ ਤੁਸੀਂ ਦੇਖ ਰਹੇ ਹੋ। ਤੇ ਇਹ ਵਿਚਾਰਾ ਨਾ ਸਬਜ਼ੀ ਮੰਡੀ ਤੋਂ ਸਬਜ਼ੀਆਂ ਲੈ ਕੇ ਲੁਧਿਆਣੇ ਤੇ ਵਾਪਸ ਆ ਰਿਹਾ ਸੀਗਾ ਤੇ ਰਾਸਤੇ ਦੇ ਵਿੱਚ ਬਾਈ ਦਾ ਆਪਣੇ ਆਪ ਹੀ ਆਟੋ ਪਲਟਿਆ ਵੀਰੇ, ਆਪਣੇ ਆਪ ਹੀ ਜਿਹੜਾ ਆਟੋ ਬਾਈ ਦਾ ਪਲਟ ਗਿਆ ਤੇ ਆਟੋ ਪਲਟਣ ਕਰਕੇ ਬਾਈ ਦੇ ਕਾਫੀ ਤੇ ਸੱਟਾਂ ਲੱਗ ਗਿਆ। ਬਾਕੀ ਜਿਹੜਾ ਆਟੋ ਦਾ ਕਾਫੀ ਜ਼ਿਆਦਾ ਜਿਹੜਾ ਇੱਥੇ ਨੁਕਸਾਨ ਜਿਹੜਾ ਇਹਦਾ ਹੋ ਗਿਆ ਆਟੋ ਦਾ। ਤੇ ਮੈਂ ਭਾਈ ਦੀ ਥੋੜੀ ਜਿਹੀ ਹੈਲਪ ਕਰਨਾ ਚਾਹੁੰਦਾ। ਭਾਜੀ, ਪਤਾ ਕਿਉਂ ਹੈਲਪ ਕਰਨਾ ਚਾਹੁੰਦਾ? ਕਿਉਂਕਿ ਵੀਰੇ ਹੁਣਾਂ ਨੂੰ ਜਿਹੜੀਆਂ ਸਬਜ਼ੀਆਂ ਵੇਚਦੇ, ਇਹਦੀ ਕੋਈ ਜ਼ਿਆਦਾ ਇਨਕਮ ਨਹੀਂ ਹੈਗੀ। ਹਰੇਕ ਸਬਜ਼ੀ ਪਿੱਛੇ ਜਾਂ ਫਲ ਫਰੂਟ ਪਿੱਛੇ 1-1, 2-2 ਰੁਪਏ ਜਿਹੜੇ ਬਚਦੇ ਆ। ਔਰ ਜਦੋਂ ਮੈਂ ਰਾਸਤੇ ਥਾਣੀ ਜਦੋਂ ਮੈਂ ਦੇਖਿਆ ਵੀ ਬਾਈ ਦਾ ਕਿੰਨਾ ਨੁਕਸਾਨ ਹੋ ਗਿਆ ਵਾ, ਆਟੋ ਸਾਰਾ ਟੁੱਟ ਗਿਆ, ਸਬਜ਼ੀ ਸਾਰੀ ਖਰਾਬ ਹੋ ਗਈ ਆ, ਡਿੱਗ ਗਈ ਆ। ਮੈਂ ਕਿਹਾ ਯਾਰ ਪਤਾ ਨਹੀਂ ਕਦੋਂ ਬਾਈ ਦੇ ਜਾ ਕੇ ਜਿਹੜੇ ਇਹ ਪੈਸੇ ਵਿਚਾਰੇ ਨੇ ਕਦੋਂ ਪੂਰੇ ਕਰਨੇ ਰੁਪਈਆ ਰੁਪਈਆ ਇਕੱਠਾ ਕਰਕੇ। ਤੇ ਭਾਜੀ ਲਈ ਛੋਟੀ ਜੀ ਬਾਈ ਸੇਵਾ 5000 ਰੁਪਈਆ, ਠੀਕ ਆ? ਹਾਂ ਮੇਰਾ ਭਰਾ, ਕੋਈ ਗੱਲ ਨਹੀਂ। ਤੇ ਆਪਣਾ ਜਿਹੜਾ ਤੇਰਾ ਸੱਟ ਸੁੱਟ ਵੱਜੀ, ਇਹਦਾ ਇਲਾਜ ਲੂਜ ਕਰਾ ਲਾ, ਆਪਣਾ ਆਟੋ ਆਟੋ ਠੀਕ ਕਰਾ ਲਈ, ਠੀਕ ਆ?